ਖਾਲਸਾ ਰਾਜ ਆਏਗਾ ਤੇ ਇਨਾ ਖੂਨ ਡੁੱਲੇਗਾ ਕਿ ਘੋੜੇ ਦਾ ਤੰਦ ਤੱਕ ਪਿੱਜ ਜਾਏਗਾ। ਪੂਰੇ ਸੰਸਾਰ ਚ ਹੀ ਹੋਏਗਾ। ਪੂਰੇ ਬਲਦ ਦੇ ਵਿੱਚ। ਇਹ ਪੂਰੇ ਬਲਦ ਵਿੱਚ ਹੀ ਚੱਲੇਗਾ। ਖਾਲਸਾ ਰਾਜ ਜਿਹੜਾ ਸ਼ੁੱਧ ਪਿਓਰ ਇਹ ਦੀ ਕਿ ਕਿਸੇ ਦੇ ਹਥਿਆਰਾਂ ਦੀ ਨੋਕ ਤੇ ਸ਼ੁੱਧ ਪਿਓਰ ਕਹਿੰਦੇ ਪੂਰਨ ਜੋਤ ਜਗੈ ਘਟਵੇਂ ਤਬ ਖਾਲਸ ਤਾਂ ਹੀ ਨਖਾਲਸ ਜਾਣੇ। ਸਾਰੇ ਪ੍ਰੀਮ ਪਿਆਰ ਆ ਜਿਹੜੀਆਂ ਹੁਣ ਹੱਦਾ ਬਣੀਆਂ ਨਾ ਸਰਹੱਦਾਂ ਬਣੀਆਂ ਨੇ ਆ ਵਸੀਮਾ ਬਣਿਆ ਆ ਤਾਰਾਂ ਲੱਗੀਆਂ ਨੇ ਇਹ ਸਭ ਟੁੱਟ ਜਾਣੀ ਖਾਲਸਾ ਰਾਜ ਆਏਗਾ ਇਹ ਸਾਰੀਆਂ ਟੁੱਟ ਜਾਣੀ ਨੇ ਮਾਰਨਿੰਗ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾਦ ਵਾਲੀ ਖੇੜ ਜਿਹੜੀ ਅਨਹਦ ਨਾਦ ਵਾਲਾ ਖਾਲਸਾ ਪ੍ਰਗਟ ਹੋ ਜਾਏਗਾ ਜਦੋਂ ਅਨਹਦ ਨਾਦ ਵਾਲੀ ਖੇੜ ਵਰਤ ਜੇ ਨੇ ਇਹ ਖਾਲਸਾ ਪ੍ਰਗਟ ਹੋ ਗਿਆ ਗੁਰਾਂ ਜੀ ਤੋਂ ਇੱਕ ਬਾਣੀ ਕੀਤੀ ਹੈ ਉਹ ਸੱਚ ਵੀ ਹੋਏ। ਪਿਛਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਭਾਰਤ ਪਾਕਿਸਤਾਨ ਦੇ ਵਿਚਾਲੇ ਹਾਲਾਤ ਬਣੇ ਹੋਏ ਸਨ ਤਾਂ ਸੋਸ਼ਲ ਮੀਡੀਆ ਤੇ ਨਾ ਸੋ ਸਾਕੀ ਦਾ ਜ਼ਿਕਰ ਬਹੁਤ ਜ਼ਿਆਦਾ ਕੀਤਾ ਜਾ ਰਿਹਾ ਸੀ ਵੀ ਇੱਕ ਸਮਾਂ ਸੋ ਸਾਕੀ ਦੇ ਵਿੱਚ ਇਸ चीज ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਖਾਲਸਾ ਰਾਜ ਆਏਗਾ ਤੇ ਇਨਾ ਖੂਨ ਡੁੱਲੇਗਾ ਕਿ ਘੋੜੇ ਦਾ ਤੰਦ ਤੱਕ ਭਿੱਜ ਜਾਏਗਾ। ਇਸ ਸੋ ਸਾਕੀ ਦੇ ਪਿੱਛੇ ਦੀ ਅਸਲ ਸਚਾਈ ਕੀ ਹੈ ਕੀ ਹੈ? ਦੇਖੋ ਮਾਰੇ ਨੇ ਜੰਗਾ ਜੁੱਦਾਂ ਤਾਂ ਪਹਿਲਾਂ ਦੀਆਂ ਚੱਲਦੀਆਂ ਸਤਜੋਤੋਂ ਲੈ ਕੇ ਹੁਣ ਤੇ ਆਪਾਂ ਦੇਖਦੇ ਆਂ ਕਿ ਜੰਗਾ ਜੁੱਦਾਂ ਚੱਲਦੀਆਂ ਆਈਆਂ ਮਹਾਭਾਰਤ ਜੋ ਦਰਮਿਆਣ ਦੇਖ ਲਓ ਹਨ ਫਿਰ ਕੰਸ ਦੇ ਨਾਲ ਕ੍ਰਿਸ਼ਨ ਭਗਵਾਨ ਜੀ ਦਾ ਜੁੱਧ ਹਨ ਫਿਰ ਆਪਾਂ ਇੱਧਰ ਲਾ ਲਓ ਕਲ ਯੁਗ ਦੇ ਵਿੱਚ ਵੀ ਜੋਧਾ ਚੱਲਦੇ ਹੀ ਆਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ 6ਵੇਂ ਪਾਤਸ਼ਾਹ ਚਾਰ ਜੰਗਾਂ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ 14 ਜੰਗਾਂ ਲੜਦੇ ਨੇ ਪਰ ਚੜ੍ਹ ਕੇ ਨਹੀਂ ਕਿਸੇ ਤੇ ਗਏ ਜਿਹੜਾ ਚੜ੍ਹ ਕੇ ਆਇਆ ਉਹਨੂੰ ਰੋਕਿਆ ਪਿਆਰ ਨਾਲ ਸਮਝਾਇਆ ਪਰ ਨਹੀਂ ਮੰਨਿਆ ਤੇ ਫਿਰ ਹਾਂ ਆਖਰਕਾਰ ਸ਼ਾਸਤਰ ਨੂੰ ਹੱਥ ਪਾਇਆ ਅ ਜਿੱਥੇ ਤੇ ਹੀ ਮਹਾਰਾਜ ਹੁਣ ਅਗਲੇ ਸਮੇਂ ਭਵਿੱਖਬਾਣੀ ਕਰਕੇ ਗਏ ਆ ਮਰਨੇ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾਦ ਵਾਲੀ ਖੇਡ ਜਿਹੜੀ ਅਨਹਦ ਨਾਦ ਵਾਲਾ ਖਾਲਸਾ ਪ੍ਰਗਟ ਹੋ ਜਾਏਗਾ ਹੁਣ ਦੇਖੋ ਬਹੁਤ ਸਾਰੇ ਗੁਰਮਖਨੇ ਮਹਾਰਾਜੀ ਕਿਰਪਾ ਨਾਲ ਜਿਨ੍ਹਾਂ ਦੇ ਅੰਦਰ ਅਨਹਦ ਨਾਦ ਪ੍ਰਗਟ ਹੋ ਰਿਹਾ ਚਾਹੇ ਉਹ ਮੋਨਾ ਹੈ ਹਾਂ ਜਾ ਰਿਹਾ ਉਹ ਸਿੱਖ ਹੈ ਉਹਨਾਂ ਅੰਦਰ ਸ਼ਬਦ ਜਿਹੜਾ ਪ੍ਰਗਟ ਹੋ ਰਿਹਾ ਅਨਹਦ ਨਾ ਜਿਹੜੇ ਤੁਨਾ ਨੇ ਉਹ ਪ੍ਰਗਟ ਹੋ ਰਹੀਆਂ ਨੇ ਉਹਦਾ ਮਨ ਸਾਡੇ ਕੋਲ ਇੱਥੇ ਗੁਰਮੁਖਾਇ ਆਇਰਲੈਂਡ ਤੋਂ ਸੀਗੇ ਕਲੀਨ ਸ਼ੇਵ ਹੈ ਕਲੀਨ ਸ਼ੇਵ ਰੈਸਟੋਰੈਂਟ ਚਲਾਉਂਦਾ ਖਾਂਦਾ ਪੀਂਦਾ ਸੀ ਤੇ ਕਹਿੰਦਾ ਕਈ ਚਿਰ ਤੋਂ ਮੇਰੇ ਇਹ ਚੀਜ਼ਾਂ ਗੁੰਝੀਆਂ ਕੀ ਗੱਲਬਾਤ ਹੁਣ ਤਿੰਨ ਚਾਰ ਸ਼ਨੀਵਾਰ ਹੋ ਗਏ ਤੇ ਉਹਨੂੰ ਸੰਗਤ ਕਰਕੇ ਪਤਾ ਲੱਗਾ ਕਿ ਉਹ ਪਹਿਲੇ ਡਾਕਟਰੀ ਚੱਕਰ ਦੇ ਵਿੱਚ ਪੈ ਗਿਆ ਸੀ ਹੂੰ ਡੀ ਐਮ ਸੀ ਲੁਧਿਆਣਖੰਨੇ ਤੋਂ ਆਉਂਦੇ ਆ ਡੀ ਐਮ ਸੀ ਸੀ ਆ ਉੱਥੇ ਦਵਾਈਆਂ ਖਾ ਖਾ ਕੇ ਉਹ ਇਹਨੂੰ ਟੇ ਟੈਨਕ ਕਹਿੰਦੇ ਹੋ ਏ ਰਿੰਗਿੰਗ ਵੀ ਕਹਿੰਦੇ ਆ ਨਾ ਉਹ ਬਿਮਾਰੀ ਕਹਿੰਦੇ ਬਿਮਾਰੀ ਨਹੀਂ ਹੈਗੀ ਮਹਾਰਾਜ ਹੁਣ ਸਾਨੂੰ ਚੌਥਾ ਜੋਗੇ ਆਪਣੇ ਬੱਚੇ ਨੂੰ ਬੁਲਾ ਰਹੇ ਆਪਣੇ ਘਰ ਮਨ ਪਰਦੇਸੀ ਵੇ ਪਿਆਰੇ ਮੁੜ ਆਓ ਕਰੇ ਤੂੰ ਕੋ ਮੁੜ ਕੇ ਘਰ ਆ ਜਦੋਂ ਤਾਂ ਮੈਂ ਤੈਨੂੰ ਪ੍ਰਦੇਸ ਝਾਗ ਸੌਦੇ ਕੋ ਆਇਆ ਬਸ ਅਨੂਪ ਸੁਣੀ ਲੁਭਾਇਆ ਕਿ ਜਦੋਂ ਦਾ ਤੂੰ ਪ੍ਰਦੇਸ ਵਿੱਚ ਗਿਆ ਤੇ ਉਧਰ ਹੀ ਮੋਹ ਪਾ ਲਿਆ ਆਪਣੇ ਘਰ ਥਿਰ ਘਰ ਨਿੱਜ ਘਰ ਦਸਮ ਦਵਾਰ ਤੂੰ ਆਇਆ ਨਹੀਂ ਤੇ ਪਿਤਾ ਤੇਨੂੰ ਮਾਤਾ ਪਿਤਾ ਤੇਨੂੰ ਉਡੀਕ ਰਹੇ ਆ ਤੇਰੀ ਯਾਦ ਤੇਨੂੰ ਯਾਦ ਕਰ ਰਹੇ ਆ ਤੇ ਫਿਰ ਮਾਤਾ ਪਿਤਾ ਆਵਾਜ਼ ਦਿੰਦੇ ਨੇ ਹੁਣ ਉਹ ਮਹਾਰਾਜ ਕਿਰਪਾ ਨਾਲ ਹੁਣ ਉਹ ਸਿਮਰਨ ਕਰ ਰਿਹਾ ਅਭਿਆਸ ਕਰ ਰਿਹਾ ਹੁਣ ਉਹਨੂੰ ਪਤਾ ਲੱਗ ਰਿਹਾ ਇਸ ਤਰ੍ਹਾਂ ਮਹਾਰਾਜ ਹਰੇਕ ਦੇ ਅੰਦਰ ਜਦੋਂ ਅਨਹਰ ਨਾਦ ਵਾਲੀ ਖੇੜ ਵਰਤ ਜੇ ਨੇ ਇਹ ਖਾਲਸਾ ਪ੍ਰਗਟ ਹੋ ਗਿਆ ਹੈ ਹੂੰ ਪੂਰੇ ਸੰਸਾਰ ਚ ਹੀ ਹੋਏਗਾ ਪੂਰੇ ਬਾਦ ਦੇ ਵਿੱਚ ਇਹ ਇਹ ਨਹੀਂ ਕਿ ਕਿਸ ਨੂੰ ਮਾਰ ਕੇ ਹੋਏਗਾ ਵੱਢ ਕੇ ਹੋਏ ਇਹ ਮਹਾਰਾਜ ਆਪ ਹੀ ਉਹਨੇ ਕਿਉਂਕਿ ਮਹਾਰਾਜ ਬਿਆੰਤ ਹੈ ਇhta ਕੁਛ ਵੀ ਨਹੀਂ ਹੈਗੇ ਅਈ ਤਾਂ ਉਹਨਾਂ ਦੇ ਚਰਨਾਂ 'ਚ ਧੂੜ ਵੀ ਨਹੀਂ ਹੈਗੇ ਮਹਾਰਾਜ ਦਾ ਕੋਈ ਅੰਤ ਨਹੀਂ ਬਿਆੰਤ ਬਿਆੰਤ ਹੈ ਤੇ ਉਹਨਾਂ ਨੇ ਹਰੇਕ ਦੇ ਅੰਦਰ ਇਹ ਖੇੜ ਪ੍ਰਗਟ ਕਰ ਦੇਣਾ ਹੌਲੀ ਹੌਲੀਆ ਚੱਲ ਰਹੀ ਅਨਹਦ ਨਾਦ ਵਾਲੀ ਹਵਾ ਚੱਲ ਰਹੀ ਹੈ ਤੇ ਬਹੁਤ ਸਾਰੇ ਨੌਜਵਾਨ ਬਹੁਤ ਸਾਰੀਆਂ ਬੱਚੀਆਂ ਬਜ਼ੁਰਗ ਵੀਰ ਭੈਣ ਜਿਹੜੇ ਨੇ ਅਭਿਆਸ ਕਰ ਰਹੇ ਨੇ ਸਿਮਰਨ ਕਰ ਰਹੇ ਨੇ ਤੇ ਉਹਨਾਂ ਅੰਦਰ ਹੀ ਮਹਾਰਾਜ ਖੇਡ ਚੱਲ ਰਹੀ ਹੈ ਜਦੋਂ ਅਨਹਨਾਦ ਪ੍ਰਗਟ ਹੋ ਗਿਆ ਜੋਤ ਜੋਤ ਪ੍ਰਗਟ ਹੋ ਗਈ ਗੁਰੂ ਦੀ ਕਿਰਪਾ ਦੇ ਨਾਲ ਤੇ ਸਾਰੇ ਖਾਲਸਾ ਪਤਾ ਲੱਗ ਗਿਆ ਕਿ ਇਹ ਜੋ ਆਪਣੇ ਅੰਦਰ ਪਤਾ ਲੱਗ ਗਿਆ ਜੋਤ ਹੈ ਪਰਮਾਤਮਾ ਦੀ ਫਿਰ ਦੂਜੇ ਵਿੱਚ ਵੀ ਦੇਖੇਗਾ ਉਹ ਹੀ ਜੋ ਇਹ ਆਪਣ ਲੜਾਈ ਝਗੜਾ ਰਹਿੰਦਾ ਨਹੀਂ ਇਹ ਪੂਰੇ ਬਾਲ ਦੇ ਵਿੱਚ ਹੀ ਚੱਲੇਗਾ ਖਾਲਸਾ ਰਾਜ ਜਿਹੜਾ ਸ਼ੁੱਧ ਪਿਓਰ ਇਹ ਨਹੀਂ ਕਿ ਕਿਸੇ ਦੇ ਹਥਿਆਰਾਂ ਦੇ ਨੌਕਤੇ ਸ਼ੁੱਧ ਪਿਓਰ ਕਹਿੰਦੇ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਂ ਹੈ ਨਿਖਾਲਸ ਜਾਣੇ ਜਦ ਜੋਤ ਪ੍ਰਗਟ ਹੋਈ ਸਾਰੇ ਖਾਲਸੇ ਮਨ ਸਤੋਗੁਣ ਹੋ ਗਿਆ ਸਤਜਗ ਜਿਹਨੂੰ ਕਹਿੰਦੇ ਆ ਗਿਆ ਪੂਰੇ ਸੰਸਾਰ ਤੇ ਵੀ ਇਹ ਰਾਜ ਚੱਲੇਗਾ ਸਾਰੇ ਪ੍ਰੀਮ ਪਿਆਰ ਆ ਜਿਹੜੀਆਂ ਹੁਣ ਹੱਦਾ ਬਣੀਆਂ ਨਾ ਸਰਹੱਦਾਂ ਬਣੀਆਂ ਆ ਵਸੀਮਾ ਬਣਿਆ ਆ ਆ ਤਾਰਾਂ ਲੱਗੀਆਂ ਨੇ ਇਹ ਸਭ ਟੁੱਟ ਜਾਣੀਆਂ ਖਾਲਸਾ ਰਾਜ ਆ ਜਾਏਗਾ ਇਹ ਸਾਰੀਆਂ ਟੁੱਟ ਜਾਣੀਆਂ ਕੋਈ ਬੀਜਾ ਲੈਣ ਦੀ ਲੋੜ ਨਹੀਂ ਅਗਲੇ ਕਿਉਂਕਿ ਤੂੰ ਸਤੋਗੁਣੀ ਹੋ ਗਿਆ ਹੂੰ ਤੇਰ ਮੇਰ ਦੁਬਧਾ ਈਰਖਾ ਨਫ਼ਰਤ ਬੈਰ ਵਿਰੋਧ ਤੁਸੀਂ ਉੱਪਰ ਉੱਠੇ ਜ਼ੁਲਮ ਤੋਂ ਤੁਸੀਂ ਉੱਪਰ ਉੱਠ ਗਏ ਹਾਂ ਨਾ ਫਿਰ ਇਹ ਸਾਰੇਆਂ ਫਿਰ ਇੱਥੇ ਬੜੀ ਸਾਰੇ ਭਰਾ ਭਰਾ ਭਾਈ ਭੈਣ ਗੋਰਿਆਂ ਦੇ ਵਿੱਚ ਵੀ ਰੱਬ ਉਹੀ ਹੈ ਕਾਲਿਆਂ ਦੇ ਵਿੱਚ ਵੀ ਉਹੀ ਸਾਡੇ ਵਿੱਚ ਵੀ ਉਹੀ ਹੈ ਜੀ ਹਰੇਕ ਦੇ ਅੰਦਰ ਰੱਬ ਹੈ ਜਦੋਂ ਤੁਹਾਨੂੰ ਇਹ ਮਹਿਸੂਸ ਮਾਰੇ ਨੇ ਕਿ ਉੱਪਰ ਉਹ ਕਿਰਪਾ ਸਾਰਿਆਂ ਤੇ ਕਰ ਦਿੱਤੀ ਪਤਾ ਲੱਗਿਆ ਸਾਰੇ ਰੱਬ ਦੇ ਬੱਚੇ ਆ ਰੱਬ ਦਾ ਰੂਪ ਹੈ ਤੇ ਕੋਈ ਕਿਸੇ ਨਾਲ ਲੜੇਗਾ ਨਹੀਂ ਇਹ ਇੱਕ ਇਸੇ ਕਾਲ ਯੁਗ ਦੇ ਵਿੱਚ ਇਹਨੂੰ ਕਹਿੰਦੇ ਖਾਲਸ ਰਾਜ ਆ ਜਾਣਾ ਸਤਜੁਗ ਆ ਜਾਣਾ ਬਿਲਕੁਲ ਆਏਗਾ 12 ਜਿਹੜੀ ਭਵੇਕ ਬਾਣੀ ਕੀਤੀ ਹੈ ਉਹ ਸੱਚ ਵੀ ਹੋਏਗੀ